ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ, ਦਾਸ ਅੰਮ੍ਰਿਤਪਾਲ ਸਿੰਘ ਪਿੰਡ ਸਰਾਂ ਤੋਂ ਗ੍ਰੰਥੀ ਸਿੰਘ ਗੁਰਦੁਆਰਾ ਸਾਹਿਬ ਨਗਰ ਫੁੱਲਾ ਚੱਕ ਦੇ ਵਿੱਚ ਸੇਵਾ ਨਿਭਾ ਰਿਹਾ ਮੈਂ। ਵੀਰ ਜੀ, ਫੈਸਲਾ ਆਪਾਂ ਇਹ ਲਿਆ ਵਾ, ਜੋ ਕਿ ਆਪ ਜੀ ਨੂੰ ਪਤਾ ਹੈ ਕਿ ਪੰਜਾਬ ਦੇ ਅੰਦਰ ਇੱਕ ਹੜ੍ਹਾਂ ਰੂਪੀ ਜੋ ਤਬਾਹੀ ਆਈ ਆ, ਜਿਸ ਨੇ ਕਿ ਪੰਜਾਬ ਦਾ ਅੱਧਿਓਂ ਜ਼ਿਆਦਾ ਇਲਾਕਾ ਪ੍ਰਭਾਵਿਤ ਕੀਤਾ ਅਤੇ ਨਗਰ ਫੁੱਲਾ ਚੱਕ ਵਿੱਚ ਵੀ ਇਸ ਹੜ੍ਹਾਂ ਦੀ ਮਾਰ ਹੇਠ ਕਾਫੀ ਜ਼ਿਮੀਂਦਾਰ ਭਰਾਵਾਂ ਦੀ ਫਸਲ ਬਰਬਾਦ ਹੋਈ। ਇਸ ਹੋਈ ਫਸਲ ਬਰਬਾਦ ਨੂੰ ਮੁੱਖ ਰੱਖਦਿਆਂ ਹੋਇਆਂ, ਹੋਏ ਨੁਕਸਾਨ ਨੂੰ ਵੇਖਦਿਆਂ ਹੋਇਆਂ ਦਾਸ ਵੱਲੋਂ, ਸਾਰੇ ਪਰਿਵਾਰ ਵੱਲੋਂ ਇੱਕ ਫੈਸਲਾ ਕੀਤਾ ਗਿਆ ਕਿ ਜੋ ਆਪਾਂ ਨਗਰ ਫੁੱਲਾਂ ਚੱਕ ਤੋਂ ਤਨਖਾਹ ਰੂਪੀ ਛਮਾਹੀ ਦੀ ਉਗਰਾਹੀ ਕਰਦੇ ਹਾਂ, ਐਤਕੀ ਆਪਾਂ ਉਹ ਉਗਰਾਹੀ ਨਹੀਂ ਕਰਨੀ। ਬਾਕੀ ਗੁਰੂ ਸਾਹਿਬ ਕਿਰਪਾ ਕਰਨ, ਆਉਣ ਵਾਲਾ ਸਮਾਂ ਖੁਸ਼ੀਆਂ ਭਰਿਆ ਲੈ ਕੇ ਆਉਣ, ਮਹਾਰਾਜ ਇਹੋ ਜਿਹੀਆਂ ਆਫਤਾਂ ਤੋਂ, ਦੁੱਖਾਂ ਤੋਂ ਬਚਾਉਣ। ਬਸ ਇਹੀ ਅਰਦਾਸ ਕਰਦੇ ਹਾਂ ਆਪਾਂ।
ਕਿਸ ਤਰ੍ਹਾਂ ਗੁਜ਼ਾਰਾ ਚੱਲੇਗਾ?
ਗੁਜ਼ਾਰਾ ਵੀਰ ਜੀ, ਇਹ ਮਹਾਰਾਜ ਹੁਣ ਆਪ ਹੀ ਕਰਵਾਉਣਗੇ। ਆਪਾਂ ਉਹਨਾਂ ਦੇ ਸੇਵਾਦਾਰ ਆ, ਉਹਨਾਂ ਦੇ ਸੇਵਾ ਕਰਦੇ ਹਾਂ, ਸੰਗਤ ਦਾ ਸਹਿਯੋਗ ਆਪਣੇ ਨਾਲ ਹੈਗਾ ਵਾ, ਬਾਕੀ ਮਹਾਰਾਜ ਜਾਣਦੇ ਆ।
ਔਰ ਸੰਗਤਾਂ ਨੂੰ ਕੀ ਅਪੀਲ ਹੈ?
ਸੰਗਤਾਂ ਨੂੰ ਵੀਰ ਜੀ ਇਹੋ ਅਪੀਲ ਆ, ਸਭ ਤੋਂ ਪਹਿਲਾਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਵੀਰਾਂ ਨੇ ਹੜ੍ਹਾਂ ਦੇ ਦੌਰਾਨ ਸੰਗਤਾਂ ਦੀ ਕਾਫੀ ਸੇਵਾ ਕੀਤੀ, ਰਾਸ਼ਨ ਪਾਣੀ ਪਹੁੰਚਾਇਆ, ਡੰਗਰਾਂ ਵਾਸਤੇ ਚਾਰਾ ਪਹੁੰਚਾਉਣ ਦੀ ਖੇਚਲ ਕੀਤੀ ਹੈ। ਅਤੇ ਅਗਾਂਹ ਵਾਸਤੇ ਆਪਾਂ ਇਹੀ ਅਪੀਲ ਕਰਦੇ ਹਾਂ, ਜਿਵੇਂ ਹੁਣ ਜ਼ਿਮੀਂਦਾਰ ਨੇ ਕਣਕ ਬੀਜਣੀ ਆ, ਕਣਕ ਬੀਜਣ ਵਾਸਤੇ ਨਾਲ ਪੂਰੀ ਸਹਾਇਤਾ ਕਰਨ, ਕਿਉਂਕਿ ਜਿਨ੍ਹਾਂ ਦੀ ਫਸਲ ਬਰਬਾਦ ਹੋ ਚੁੱਕੀ ਹੁਣ ਉਹਨਾਂ ਵਿੱਚੋਂ ਬਹੁਤੇ ਕਿਸਾਨ ਇਹੋ ਜਿਹੇ ਆ ਜਿਨ੍ਹਾਂ ਦੇ ਕੋਲ ਸਮਰੱਥਾ ਨਹੀਂ ਰਹੀ ਕਿ ਉਹ ਆਪ ਹੀ ਕਣਕ ਬੀਜ ਸਕਣ। ਇਸ ਕਰਕੇ ਵੱਧ ਤੋਂ ਵੱਧ ਜਿਵੇਂ ਡੀਜ਼ਲ ਦੀ ਸੇਵਾ, ਖਾਦ, ਜਿਵੇਂ ਹੋਰ ਗਾਂਹ ਦੀ ਗਾਂਹ ਮਾਇਆ ਰੂਪੀ ਬਹੁਤ ਸੇਵਾ ਹੁੰਦੀ ਆ। ਸਭ ਸੰਗਤਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਇਹਨਾਂ ਵਾਸਤੇ ਸੇਵਾ ਨਿਭਾਓ। ਬਾਕੀ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਆਪਾਂ ਇੰਨਾ ਕੁ ਹੀ ਕਰ ਸਕਦੇ ਹਾਂ, ਉਗਰਾਹੀ ਜੋ ਆਪਾਂ ਐਤਕੀ ਨਹੀਂ ਲੈਣੀ। ਬਸ ਇੰਨੀ ਹੀ ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਜੀ ਸਕੱਤਰ ਸਿੰਘ ਜੀ, ਪਿੰਡ ਫੁੱਲੇ ਚੱਕ ਤੋਂ। ਅਸੀਂ ਜੀ ਬਾਬਾ ਜੀ ਦੇ ਐਤਕੀਂ ਹੜ੍ਹ ਆਉਣ ਦੀ ਪੀੜਤ ਕਰਕੇ ਬਾਬਾ ਜੀ ਨੇ ਸੋਚ ਸੋਚੀ ਸੀ ਕਿ ਮੈਂ ਉਗਰਾਹੀ ਐਤਕੀਂ ਇਸ ਪਿੰਡ 'ਚ ਸੇਵਾ ਨਹੀਂ ਲੈਣੀ, ਪਰ ਨਹੀਂ, ਸਾਡੀ ਜ਼ਮੀਰ ਜਿਹੜੀ ਇਹ ਨਹੀਂ, ਇਹ ਆਵਾਜ਼ ਨਹੀਂ ਦੇ ਰਹੀ। ਅਸੀਂ ਇਹਨਾਂ ਨੂੰ ਸੇਵਾ ਜ਼ਰੂਰ ਦੇਣੀ ਆ। ਇਹਨਾਂ ਨੇ ਬਹੁਤ ਬਹੁਤ ਸੇਵਾ ਸਾਡੇ 8 ਸਾਲ ਤੋਂ ਕਰ ਰਹੇ ਨੇ ਅਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਇਹਨਾਂ ਨੂੰ ਅਸੀਂ ਸੇਵਾ ਜ਼ਰੂਰ ਦੇਣੀ ਆ, ਪਰ ਇਹਨਾਂ ਇਹ ਗੱਲ ਕਹੀ ਆ ਵੀ ਅਸੀਂ ਸੇਵਾ ਨਹੀਂ ਲੈਣੀ ਐਤਕੀਂ ਹੜ੍ਹ ਪੀੜਤ ਕਰਕੇ, ਪਰ ਨਹੀਂ, ਅਸੀਂ ਹੋਰ ਵੀ ਖਰਚੇ ਕਰ ਰਹੇ ਹਾਂ ਅਤੇ ਅਸੀਂ ਕੀ ਗੱਲ ਇਹਦੀ ਸੇਵਾ ਨਹੀਂ ਦੇ ਸਕਦੇ? ਅਸੀਂ ਇਹ ਜ਼ਰੂਰ ਦੇਵਾਂਗੇ ਇਹਨਾਂ ਦੀ ਸੇਵਾ ਵੀ।
ਵੱਡਾ ਉਪਰਾਲਾ ਲੱਗਦਾ ਬਾਬਾ ਜੀ ਦਾ।
ਵੱਡਾ ਉਪਰਾਲਾ ਇਹ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਵੀ ਜਿਹੜਾ ਇਹਨਾਂ ਦੀ ਸੋਚ ਹੀ ਇਹ, ਪਰ ਨਹੀਂ, ਇਹਨਾਂ ਨਾਲ ਇਹਨਾਂ ਅਸੀਂ ਇਸ ਤਰ੍ਹਾਂ ਨਹੀਂ ਕਰਨਾ। ਅਸੀਂ ਇਹਨਾਂ ਨੂੰ ਇਹਨਾਂ ਦੀ ਸੇਵਾ ਜ਼ਰੂਰ ਦੇਵਾਂਗੇ ਜੀ।
ਪੂਰਾ ਪਿੰਡ ਹੀ ਸੇਵਾ ਦੇਵੇਗਾ?
ਪੂਰਾ ਪਿੰਡ ਸੇਵਾ ਦੇਵੇਗਾ ਜੀ।
ਜਿੱਦਾਂ ਅੱਗੇ ਚੱਲਦਾ ਸੀ।
ਹਾਂ, ਜਿੱਦਾਂ ਅੱਗੇ ਚੱਲਦਾ ਉੱਦਾਂ ਹੀ ਚੱਲਦਾ ਰਹੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।